ਸਾਡੇ ਚੌਂਕ 'ਚ ਮੁੰਡੇ ਚਿੱਟਾ ਵੇਚਦੇ ਪਏ ਸੀ। ਸ਼ਾਮੀ ਆਣ ਕੇ ਇਹਨਾਂ ਨੇ ਦਾਤਰ ਕਿਰਪਾਨਾਂ ਲਿਆ ਕੇ ਤੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦਾ ਸਿਰ ਸੁਰ ਪਾੜ ਦਿੱਤੇ, ਉਹ ਦਾਖਲ ਜੇ।
ਤੇ ਇਹਨਾਂ ਨੂੰ ਮੈਂ ਰੋਕਿਆ ਇੱਥੇ, ਮੈਂ ਕਿਹਾ ਤੁਸੀਂ ਇੱਥੇ ਚਿੱਟਾ ਨਹੀਂ ਵੇਚਣਾ। ਕਹਿੰਦੇ ਸਾਡਾ ਦੋ ਲੱਖ ਰੁਪਈਆ ਥਾਣੇ ਜਾਂਦਾ, ਪੰਜਾਹ ਹਜ਼ਾਰ ਨਹੀਂ ਜਾਂਦਾ, ਦੋ ਲੱਖ ਕਿਹਾ ਉਹਨਾਂ ਨੇ।
ਕਹਿੰਦੇ ਪੰਜਾਹ ਹਜ਼ਾਰ।
ਹਾਂਜੀ ਆਂਟੀ, ਤੁਹਾਡਾ ਨਾਮ ਕੀ ਹੈ ਤੇ ਅੱਜ ਕੀ ਮਸਲਾ ਹੋਇਆ?
ਭਾਜੀ ਮਮਤਾ ਮੇਰਾ ਨਾਂ, ਠੀਕ ਏ। ਸਾਡੇ ਗੁਆਂਢੀ ਘਰ ਲੜਾਈ ਹੋਈ, ਠੀਕ ਏ। ਉਹਨਾਂ ਦਾ ਪ੍ਰਾਹੁਣਾ ਆਣ ਕੇ ਸਾਡੇ ਲਾਗੇ ਖਲੋਤਾ ਵੇ। ਇਧਰੋਂ ਆਏ, ਇੱਟ ਰੋੜਾ ਚਲਾਇਆ ਸਾਡੇ ਘਰ। ਅਸੀਂ ਇਹ ਜਾਨ ਬਚਾਉਣ ਮਾਰੇ ਇਹਨਾਂ ਨੂੰ ਅਸੀਂ ਅੰਦਰ ਵਾੜਿਆ ਵੇ। ਜੇ ਗਵਾਂਢ ਨਾ ਵਾੜੇਗਾ ਤੇ ਕਿੱਥੇ ਜਾਣਗੇ ਫਿਰ ਦੱਸੋ ਮੈਨੂੰ? ਠੀਕ ਏ। ਉੱਪਰ ਚੜ ਕੇ ਕੋਠੇ ਦੇ ਉਹਨਾਂ ਨੇ ਉਹ ਜਾਨ ਬਚਾਉਣ ਮਾਰੇ ਮੈਂ ਉਹਨਾਂ ਮੋਂਟੀ 'ਚ ਸਾਰਿਆਂ ਨੂੰ ਲੁਕਾਤਾ। ਉਹਨਾਂ ਨੇ ਇੱਟ ਰੋੜਾ ਉਹ ਚਲਾਇਆ ਕੋਠੇ ਤੇ ਜਿੰਨਾ ਕੁ ਹਿਸਾਬ ਨਹੀਂ, ਤੇ ਗੱਡੀਆਂ ਬੂਹੇ 'ਚ ਸਾਡੇ 'ਚ ਤੋੜ ਕੇ ਗਏ ਉਹਨਾਂ ਦੇ ਮੋਟਰਸਾਈਕਲ ਵੀ। ਉਹ ਵਿਚਾਰੇ ਫੱਟੜ ਹੋ ਕੇ ਉੱਥੇ ਠੱਪੇ ਬੈਠੇ। ਸਾਡੇ ਪੁਲਿਸ ਗਏ ਇਹਨਾਂ ਦੇ ਨਾਲ ਪੁਲਿਸ ਦੇ, ਉਹਨਾਂ ਦੀ ਸੁਣਾਈ ਕੋਈ ਨਹੀਂ ਜੀ ਹੋਈ।
ਤੇ ਕੌਣ ਹੈਗੇ ਉਹ ਬੰਦੇ?
ਹਾਂ, ਉਹ ਬੰ- ਗੇਜੇ ਹੋਣੀ ਕਹਿੰਦੇ ਗੇਜੇ, ਆਪਾਂ ਵੇਖੇ ਤੇ ਨਹੀਂ ਹੈਗੇ। ਉਹ ਕਹਿੰਦੇ ਗੇਜੇ ਆ, ਪਤਾ ਨਹੀਂ ਇਹਨੇ ਕੌਣ ਹੈਗਾ ਮੁੰਡਾ ਕੌਣ ਨਹੀਂ।
ਇਸ ਤੋਂ ਪਹਿਲੇ ਵੀ ਕਦੀ ਇਸ ਤਰ੍ਹਾਂ ਦਾ ਕੋਈ ਇੱਥੇ ਹੋਇਆ ਹਮਲਾ ਉਹਨਾਂ ਦੇ ਉੱਤੇ?
ਨਹੀਂ, ਇਹ ਨਵਾਂ ਹੀ ਹੋਇਆ ਜੀ।
ਕਿਉਂ ਹਮਲਾ ਕੀਤਾ, ਤੁਹਾਨੂੰ ਕੀ ਲੱਗਦਾ?
ਸਾਨੂੰ ਪਤਾ ਨਹੀਂ, ਉੱਥੇ ਚੌਂਕ 'ਚ ਗੱਲ ਹੋਈ ਜੀ।
ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ ਤੇ ਅੱਜ ਕੀ ਮਸਲਾ ਹੋਇਆ ਜੀ?
ਮੇਰਾ ਨਾਮ ਸੁਨੀਤਾ ਜੀ। ਤੇ ਸਵੇਰੇ ਨਾ ਇੱਥੇ ਸਾਡੇ ਚੌਂਕ 'ਚ ਮੁੰਡੇ ਚਿੱਟਾ ਵੇਚਦੇ ਪਏ ਸੀ, ਜੇਗੀ ਦੇ ਬੰਦੇ ਸੀ। ਕੀ ਨਾਮ ਉਹਦਾ? ਗੇਜੀ। ਤੇ ਗੋਪੀ ਉਹਦਾ ਜਿਹੜਾ ਮ- ਬੰਦਾ ਰੱਖਿਆ ਉਹਨੇ, ਉਹ ਵੇਚਦਾ ਪਿਆ ਸੀ। ਤੇ ਮੇਰੇ ਘਰ ਵਾਲੇ ਨੇ ਇੰਨਾ ਕਿਹਾ ਕਿ ਮੈਂ ਚੌਂਕ 'ਚ ਇਹ ਕੰਮ ਨਹੀਂ ਕਰਨ ਦੇਣਾ, ਠੀਕ ਹੈ। ਸ਼ਾਮੀ ਆਣ ਕੇ ਇਹਨਾਂ ਨੇ ਦਾਤਰ ਕਿਰਪਾਨਾਂ ਲਿਆ ਕੇ ਤੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦਾ ਸਿਰ ਸੁਰ ਪਾੜ ਦਿੱਤੇ, ਉਹ ਦਾਖਲ ਜੇ। ਤੇ ਹੁਣ ਮੈਂ ਇਕੱਲੀ ਘਰ ਹੀ ਤੇ ਇਹਨਾਂ ਨੇ ਆਣ ਕੇ ਇੱਟਾਂ ਰੋੜੇ ਚਲਾਏ ਤੇ ਮੈਂ ਭੱਜ ਕੇ ਗਵਾਂਢੀਆਂ ਦੇ ਘਰ ਵੜੀ ਤੇ ਗਵਾਂਢੀਆਂ ਦੇ ਘਰ ਵੀ ਇਹਨਾਂ ਨੇ ਇੱਟਾਂ ਰੋੜੇ ਕਾਫੀ ਚਲਾਏ ਜੇ। ਤੇ ਅਸੀਂ ਮਸਾਂ ਬਚਿਆ, ਸਾਡਾ ਇੰਨਾ ਨੁਕਸਾਨ ਹੋਇਆ ਤੁਸੀਂ ਵੇਖ ਸਕਦੇ ਜੇ। ਤੇ ਮੈਂ ਇਹੀ ਕਹਿੰਨੀ ਆ, ਗੇਜੀ ਨੇ ਭੇਜੇ ਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਜਿੱਦਾਂ ਇਹਨਾਂ ਨੇ ਸਾਡੇ ਨਾਲ ਕੀਤਾ। ਪੰਜਾਹ ਹਜ਼ਾਰ ਅਸੀਂ ਕਿਹਾ ਅਸੀਂ ਪੁਲਿਸ ਕੋ ਜਾਵਾਂਗੇ, ਕਹਿੰਦੇ ਅਸੀਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਭਰਦੇ ਆ, ਤੁਸੀਂ ਜਿੱਥੇ ਜਾਣਾ ਜੋ ਕਰਨਾ ਕਰ ਲਓ, ਸਾਡਾ ਤੁਸੀਂ ਕੁਛ ਨਹੀਂ ਕਰ ਸਕਦੇ।
ਤੁਹਾਡਾ ਰਿਸ਼ਤਾ ਕੀ ਹੈਗਾ ਉਹਨਾਂ ਨਾਲ?
ਉਹਨਾਂ ਨਾਲ ਸਾਡਾ ਕੋਈ ਨਹੀਂ,
ਕੋਈ ਲੈਣ ਦੇਣ ਹੈਗਾ ਤੁਹਾਡਾ ਪੁਰਾਣਾ?
ਕੋਈ ਲੈਣ ਦੇਣ ਨਹੀਂ ਹੈਗਾ, ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ। ਸਿਰਫ ਇੱਥੇ ਉਹਨਾਂ ਨੇ ਡੱਕਿਆ ਕਿ ਆਪਾਂ ਚੌਂਕ 'ਚ ਇਹ ਕੰਮ ਨਹੀਂ ਕਰਨ ਦੇਣਾ।
ਕੋਈ ਪੁਰਾਣਾ ਝਗੜਾ ਤਾਂ ਨਹੀਂ ਤੁਹਾਡਾ?
ਨਹੀਂ ਨਹੀਂ, ਕੋਈ ਨਹੀਂ ਹੈਗਾ ਜੀ। ਸਾਡਾ ਮੋਟਰਸਾਈਕਲ ਸਾਰਾ ਦੀ ਗੱਡੀ, ਐਟੋ ਸਿਲੰਡਰਾਂ ਵਾਲਾ ਸਾਡੇ ਉਹਦਾ ਤੇ ਉਹ ਭੰਨ ਗਏ ਸਾਰਾ ਕੁਝ।
ਗੇਜੀ ਨੇ ਮੁੰਡੇ
ਤੁਹਾਡੇ ਹਸਬੰਡ ਕੀ ਕੰਮ ਕਰਦੇ ਜੀ?
ਮੇਰੇ ਹਸਬੈਂਡ ਏਦਾਂ ਹੀ ਦਿਹਾੜੀ ਧੱਪਾ ਕਰਦੇ ਨੇ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ?
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਐਸੇ ਮੁਹੱਲੇ 'ਚ ਇਹ ਕੰਮ ਨਹੀਂ ਹੋਣ ਦੇਣਾ। ਹਾਂਜੀ।
ਤੇ ਉਹਨਾਂ ਨੂੰ ਸ- ਸੱਟਾਂ ਲੱਗੀਆਂ?
ਸੱਟਾਂ ਲੱਗੀਆਂ ਉਹਨਾਂ ਨੂੰ, ਉਹ ਦਾਖਲ ਜੇ। ਦੇਰ ਮੇਰਾ ਤੇ ਮੇਰਾ ਘਰ ਵਾਲਾ।
ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਤੇ ਕੋਈ ਨਹੀਂ ਆਇਆ। ਜੇ ਦੋ ਵਾਰੀ ਹਮਲਾ ਹੋ ਗਿਆ ਤੇ ਪੁਲਿਸ ਕੋ ਗਏ ਆ, ਫੋਨ ਵੀ ਕੀਤਾ, ਸਾਡੀ ਕੋਈ ਸੁਣਾਈ ਨਹੀਂ ਹੈਗੀ, ਨਾ ਇੱਥੇ ਕੋਈ ਪਹੁੰਚਿਆ ਜੇ ਹਲੇ ਤੱਕ।
ਕੌਣ ਵੇਚਦਾ?
ਇਹ ਗੋਪੀ ਅਹ ਨਾਲ ਉਹ ਵੇਚਿਆ, ਗੇਜੀ ਵੇਚਦਾ ਏ ਤੇ ਨਾਲ ਉਹਨਾਂ ਦੇ ਹੋਰ ਵੀ ਰਲੇ ਜੇ। ਤੇ ਇਹਨਾਂ ਨੂੰ ਮੈਂ ਰੋਕਿਆ ਇੱਥੇ, ਮੈਂ ਕਿਹਾ ਤੁਸੀਂ ਇੱਥੇ ਚਿੱਟਾ ਨਹੀਂ ਵੇਚਣਾ।
ਕਿਹਨਾਂ ਨੂੰ ਕਿਹਾ?
ਕਹਿੰਦੇ ਸੀ ਇਹ ਇਹਨਾਂ ਨੂੰ ਮੈਂ ਕਿਹਾ ਸੀ ਕਿ ਤੁਸੀਂ ਇੱਥੇ ਗੋਪੀ ਹੋਣਾ ਨੂੰ ਕਿ ਚਿੱਟਾ ਨਹੀਂ ਵੇਚਣਾ। ਕਹਿੰਦੇ ਸਾਡਾ ਦੋ ਲੱਖ ਰੁਪਈਆ ਥਾਣੇ ਜਾਂਦਾ, ਪੰਜਾਹ ਹਜ਼ਾਰ ਨਹੀਂ ਜਾਂਦਾ, ਦੋ ਲੱਖ ਕਿਹਾ ਉਹਨਾਂ ਨੇ। ਤੇ ਆ ਕੀਮਾ ਵਾਲੇ।
ਕਿਹੜੇ ਥਾਣੇ ਜਾਂਦਾ?
ਤੇ ਮੈਂ ਇਹਨਾਂ ਨੂੰ ਮੈਂ ਇੰਨੀ ਗੱਲ ਕਹੀ ਤਾਂ ਇਹ ਬਸ ਮੁੰਡੇ ਲੈ ਕੇ ਤੇ ਇਹ ਗਲ ਪੈ ਗਏ ਸਾਡੇ।
ਅਸੀਂ ਹਸਪਤਾਲ ਗਏ, ਮੁੜ ਕੇ ਫੇਰ ਆ ਗਏ ਮਗਰੋਂ।
ਹਾਂਜੀ, ਫੇਰ ਜੇ ਅਸੀਂ ਹਸਪੀਟਲ ਗਏ ਆ ਤੇ ਫੇਰ ਸਾਡੇ ਮਗਰੋਂ ਹਮਲਾ ਕਰਤਾ ਇਹਨਾਂ ਨੇ ਘਰ।
ਇੰਨੀ ਗੱਲ ਕਿੰਨੇ ਕਿ ਆਪਾਂ ਦੋ ਹਜ਼ਾਰ, ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਮਹੀਨਾ ਦਿੰਦੇ ਥਾਣੇ 'ਚ?
ਉਹ ਮੁੰਡਾ ਕਹਿ ਕੇ ਗਿਆ ਜੀ ਜਿਨ੍ਹਾਂ ਨੇ ਸਾਡੇ ਸੱਟਾਂ ਮਾਰੀਆਂ।
ਕਿਹੜਾ? ਕੌਣ ਆ?
ਕਹਿੰਦੇ ਸਾਡਾ ਉਸਤਾਦ ਗੋਪੀ, ਇਹ ਗੇਜੀ ਸਾਡਾ ਉਸਤਾਦ ਆ, ਉਹਨੇ ਦੋ ਲੱਖ ਰੁਪਈਆ ਮਹੀਨਾ ਉੱਥੇ ਦਿੰਦਾ ਵਾ, ਥਾਣੇ ਦਿੰਦਾ ਵਾ।
ਗੋਪੀ।
ਅਸੀਂ ਜੋ ਜਿੱਥੇ ਮਰਜ਼ੀ ਵੇਚੀਏ, ਸਾਨੂੰ ਕੋਈ ਰੋਕ ਨਹੀਂ ਸਕਦਾ। ਹਾਂਜੀ, ਜਾਓ ਜੋ ਕਰਨਾ ਹੈ ਕਰ ਲਓ।
ਥਾਣੇ ਕਿਹਨੂੰ ਦਿੰਦੇ ਆ?
ਮੈਡਮ ਨੂੰ ਦਿੰਦੇ ਆ ਜੀ ਕਹਿੰਦੇ।
ਕਿਹਨੂੰ ਦਿੰਦੇ ਆ?
ਅਸੀਂ ਮਹੱਲੇ 'ਚ ਨਹੀਂ ਵੇਚਣ ਦੇਣਾ ਜੀ।
ਹਾਂਜੀ, ਅਸੀਂ ਮਹੱਲੇ 'ਚ ਇਹ ਕੰਮ ਨਹੀਂ ਹੋਣ ਦੇਣਾ। ਅਸੀਂ ਭਾਵੇਂ ਵੱਡੇ ਜਾਈਏ, ਟੁੱਕੇ ਜਾਈਏ, ਅਸੀਂ ਇੱਕ ਵਾਰੀ ਬਦਲਾ ਜ਼ਰੂਰ ਲੈਣਾ। ਹਾਂ, ਪਰਚੇ ਵੀ ਹੋਏ ਆ। ਹਾਂਜੀ।
ਹਾਂਜੀ ਸਰ, ਅੱਜ ਕੀ ਮਸਲਾ ਹੋਇਆ ਤੇ ਪਹਿਲੇ ਆਪਣਾ ਨਾਮ ਦੱਸੋ ਤੇ ਕੀ ਮਸਲਾ ਹੋਇਆ ਅੱਜ?
ਮੈਂ ਐਚ ਸੀ ਇੰਦਰਜੀਤ ਸਿੰਘ, ਪੀਸੀਆਰ ਉਨਾਨਵੇਂ। ਇੱਥੇ ਇਹਨਾਂ ਦੀ ਕੰਪਲੇਂਟ ਆਈ ਤੇ ਇੱਟ ਰੋੜਾ ਚੱਲਣ ਦੀ, ਤੇ ਇੱਥੇ ਮੌਕੇ ਤੇ ਪਹੁੰਚਾ ਮੈਂ ਤੇ ਨਾਲ ਮੇਰਾ ਦੂਜਾ ਦੂਜਾ ਸਾਥੀ ਹੈ ਨਰਿੰਦਰ ਸਿੰਘ ਐਸਆਈ। ਇਹਨਾਂ ਦਾ ਘਰ ਦੇ ਵਿੱਚ ਇੱਟ ਰੋੜੇ ਚੱਲੇ, ਕੋਈ ਦੂਜੀ ਪਾਰਟੀ ਆ ਕੇ ਇਹਨਾਂ ਨੂੰ ਸੱਟਾਂ ਸੁੱਟਾਂ ਲਾ ਗਈ। ਬਾਕੀ ਇੱਕ ਬੰਦਾ ਇਹਨਾਂ ਦਾ ਥੋੜਾ ਜਿਹਾ ਫੱਟੜ ਹੋਇਆ, ਉਹ ਉਹਦੀ ਡਾਟ ਕਟਾਈ ਹੈ ਡਿਊਟੀ ਅਫਸਰ ਸਾਹਿਬ ਨੇ, ਉਹਨਾਂ ਨੂੰ ਉੱਥੇ ਸਿਵਲ ਹਸਪੀਟਲ ਭੇਜਿਆ। ਜਿਹੜਾ ਬਾਕੀ ਦਾ ਮੌਕਾ ਹੁਣ ਉਹ ਡਿਊਟੀ ਅਫਸਰ ਪਰਚਾ ਦੇ ਰਹੇ ਕੋਈ, ਉਹ ਆਣ ਕੇ ਤੇ ਇਹਨਾਂ ਦੀ ਪ੍ਰੋਪਰ ਤਫਤੀਸ਼ ਕਰਨਗੇ ਵੀ ਕਿਹੜੇ ਬੰਦੇ ਨੇ ਸੱਟਾਂ ਲਾਈਆਂ, ਕਿਹੜੇ ਬੰਦੇ ਇੱਟ ਰੋੜਾ ਚਲਾ ਕੇ ਗਏ ਆ।
ਕਿਹੜੇ ਕਿਹੜੇ ਥਾਣੇ ਵਿੱਚ ਪਰਚਾ ਹੋ ਰਿਹਾ?
ਇਹ ਗੇਟ ਕੀਮਾ। ਹਾਂਜੀ, ਸਾਡੀ ਐਮਰਜੈਂਸੀ ਰਿਸਪੌਂਸ ਹੈ, ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਉਨੀ ਦੇਰ ਅਸੀਂ ਕੰਟਰੋਲ ਕਰਕੇ ਰੱਖਣਾ ਵੀ ਤੁਹਾਡਾ ਹੋਰ ਕੋਈ ਝਗੜਾ ਨਾ ਹੋਵੇ ਜਦ ਤੱਕ ਡਿਊਟੀ ਅਫਸਰ ਸਾਹਿਬ ਨਹੀਂ। ਬਾਕੀ ਸਾਡੇ ਸੀਨੀਅਰ ਅਫਸਰ ਆ ਕੇ ਜਿਹੜੀ ਵੀ ਕਾਰਵਾਈ ਕਰਨਗੇ, ਅਮਲ ਚ ਲਿਆਂਦੀ ਜਾਊ। ਓਕੇ ਜੀ।